ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਦੋਸਤੋ, ਅੱਜ ਆਪਾਂ ਆਏ ਆ ਦੁਰਾਹੇ ਦੇ ਕੋਲੇ, ਲੁਧਿਆਣੇ ਸ਼ਹਿਰ ਤੋਂ ਸਿਰਫ ਪੱਚੀ ਕਿਲੋਮੀਟਰ ਦੂਰ ਪਿੰਡ ਪਾਇਲ ਦੇ ਵਿੱਚ। ਤੇ ਦੋਸਤੋ, ਇਸ ਪਿੰਡ ਦੇ ਵਿੱਚ ਆਪਾਂ ਤੁਹਾਨੂੰ ਦਿਖਾਵਾਂਗੇ ਰਾਵਣ ਦਾ ਮੰਦਿਰ, ਜਿੱਥੇ ਰਾਵਣ ਦੀ ਮੂਰਤੀ ਬਣੀ ਹੋਈ ਆ। ਤੁਹਾਨੂੰ ਪਤਾ ਦੁਸ਼ਹਿਰਾ ਆਉਣ ਵਾਲਾ ਵਾ, ਦੁਸ਼ਹਿਰੇ ਉੱਪਰ ਸਾਰੇ ਦੇਸ਼ ਦੇ ਵਿੱਚ ਰਾਵਣ ਦੇ ਪੁਤਲੇ ਜਾਲੇ ਜਾਂਦੇ ਨੇ, ਪਰ ਕਿਹਾ ਜਾਂਦਾ ਕਿ ਇਸ ਪਿੰਡ ਦੇ ਵਿੱਚ ਰਾਵਣ ਦੀ ਪੂਜਾ ਕੀਤੀ ਜਾਂਦੀ ਆ। ਪਰ ਇਸ ਪਿੰਡ ਦੇ ਵਿੱਚ ਕਿਹਾ ਜਾਂਦਾ ਵਾ ਕਿ ਰਾਵਣ ਨੂੰ ਸ਼ਰਾਬ ਚੜਾਈ ਜਾਂਦੀ ਆ ਤੇ ਬੱਕਰੇ ਦੇ ਖੂਨ ਵੀ ਰਾਵਣ ਨੂੰ ਚੜਾਇਆ ਜਾਂਦਾ ਵਾ। ਤੇ ਇਸ ਬਾਰੇ ਕੀ ਇਤਿਹਾਸ ਆ, ਇਹਦੀ ਕੀ ਵਜ੍ਹਾ ਵਾ, ਆਪਾਂ ਤੁਹਾਨੂੰ ਸਾਰੀ ਜਾਣਕਾਰੀ ਅੱਗੇ ਵੀਡੀਓ ਦੇ ਵਿੱਚ ਦਵਾਂਗੇ, ਵੀਡੀਓ ਨਾਲ ਜੁੜੇ ਰਹੋ। ਤੋਂ ਆਪਾਂ ਪਾਇਲ ਪਿੰਡ ਦੇ ਵਿੱਚ ਹੁਣ ਮੰਦਿਰ ਦੇ ਵਿੱਚ ਖੜੇ ਆ, ਜਿੱਥੇ ਰਾਵਣ ਦੀ ਮੂਰਤੀ ਬਣੀ ਹੋਈ ਆ। ਤੇ ਇੱਥੇ ਆਪਾਂ ਹੁਣ ਲੋਕਲ ਲੋਕਾਂ ਨਾਲ ਗੱਲਬਾਤ ਕਰਦੇ ਆ ਤੇ ਆਪਾਂ ਨੂੰ ਇੱਧਰ ਭਰਾ ਮਿਲੇ ਨੇ ਤੇ ਇਹਨਾਂ ਤੋਂ ਆਪਾਂ ਜਾਣਕਾਰੀ ਲੈਣ ਦੀ ਕੋਸ਼ਿਸ਼ ਕਰਦੇ ਆ ਕਿ ਕੀ ਮਾਨਤਾ ਵਾ ਤੇ ਮਤਲਬ ਕਿਸ ਤਰ੍ਹਾਂ ਪੂਜਾ ਹੁੰਦੀ ਹੈ ਤੇ ਕੀ ਇਤਿਹਾਸ ਆ। ਤੇ ਵੀਰ ਜੀ, ਨਾਮ ਕੀ ਹੈ ਜੀ ਆਪਣਾ?
ਮੇਰਾ ਵਿਨੈ ਸ਼ਰਮਾ।
ਵਿਨੇ ਸ਼ਰਮਾ। ਤੇ ਤੁਸੀਂ ਲੋਕਲ ਪਿੰਡ ਦੇ ਹੋ ਜੀ?
ਲੋਕਲ ਜੀ।
ਠੀਕ ਆ ਸਰ।
ਔਰ ਇਹਦੀ ਮਾਨਤਾ ਹੈ, ਕਹਿੰਦੇ ਵੀ ਇਹਨੂੰ ਅਗਰ ਕਿਸੇ ਨੇ ਸ਼ਾਇਦ ਪ੍ਰਾਚੀਨ ਕਿਸੇ ਨੇ ਇਹਨੂੰ ਡਿਸਟਰੋਏ ਵੀ ਕਰਨ ਦੀ ਕੋਸ਼ਿਸ਼ ਕਰਕੇ, ਮਤਲਬ ਪੁਤਲਾ ਟਾਈਪ ਉੱਦਾਂ ਦੁਸ਼ਹਿਰਾ ਮਨਾਉਣ ਦੀ ਕੋਸ਼ਿਸ਼ ਕੀਤੀ, ਪਰ ਕਹਿੰਦੇ ਉਹਨਾਂ ਦਾ ਫਿਰ ਕਾਫੀ ਨੁਕਸਾਨ ਹੋਇਆ।
ਹਾਂਜੀ। ਨੁਕਸਾਨ ਨੁਕਸਾਨ ਹੁੰਦਾ ਵਾ।
ਹਾਂ, ਇਸ ਕਰਕੇ ਫਿਰ ਦੁਬਾਰਾ ਇਹ ਮੂਰਤੀ ਨੂੰ ਬਿਲਡ ਕੀਤਾ ਗਿਆ ਔਰ ਇਸੀ ਸਟੇਜ ਦੇ ਵਿੱਚ ਇੱਦਾਂ ਹੀ ਇਹਨੂੰ ਦੁਬਾਰਾ ਬਣਾਇਆ।
ਠੀਕ ਆ ਜੀ। ਤੇ ਜਦੋਂ ਦੁਸ਼ਹਿਰੇ ਨੂੰ ਪੂਜਾ ਹੁੰਦੀ ਆ ਜੀ, ਇਹ ਵੀ ਸੁਣਨ ਚ ਆਇਆ ਵੀ ਮਤਲਬ ਬੱਕਰੇ ਦੇ ਖੂਨ ਦਾ ਅ, ਛਿੱਟਾ।
ਹਾਂ, ਉਹ ਜਸਟ ਇੱਕ ਫਾਰਮੈਲਿਟੀ ਦੇ ਤੌਰ ਤੇ ਬਸ ਇੱਕ ਛਿੱਟਾ ਹੀ ਦਿੱਤਾ ਜਾਂਦਾ, ਮਤਲਬ ਵੈਸੇ ਕੋਈ ਬਲੀ ਵਗੈਰਾ ਜਾਂ ਇੱਦਾਂ ਦਾ ਕੁਛ ਨਹੀਂ, ਵੈਸੇ ਮੱਥਾ ਟੇਕਿਆ ਜਾਂਦਾ।
ਅੱਛਾ ਜੀ। ਤੇ ਪਿੱਛੇ ਮਾਤਾ ਜੀ, ਆਪਾਂ ਮਾਤਾ ਜੀ ਨਾਲ ਵੀ ਗੱਲਬਾਤ ਕਰਾਂਗੇ। ਮਾਤਾ ਜੀ ਮੰਦਿਰ ਦੇ ਵਿੱਚ ਰਹਿੰਦੇ ਨੇ ਤੇ ਉਹਨਾਂ ਤੋਂ ਵੀ ਜਾਣਕਾਰੀ ਆਪਾਂ ਲੈਣ ਦੀ ਕੋਸ਼ਿਸ਼ ਕਰਾਂਗੇ। ਤੇ ਅ, ਯਾਨੀ ਕਿ ਬੱਕਰੇ ਦੇ ਖੂਨ ਦਾ ਛਿੱਟਾ ਦਿੱਤਾ ਜਾਂਦਾ ਵਾ ਤੇ ਸ਼ਰਾਬ, ਕਹਿੰਦੇ ਸ਼ਰਾਬ ਚੜਾਈ ਜਾਂਦੀ ਆ।
ਹਾਂ, ਛਿੱਟਾ ਜਸਟ। ਹਾਂ ਬਿਲਕੁਲ, ਉਹ ਜੋ ਮਾਨਤਾ ਹੈ ਕਿ ਸ਼ਰਾਬ ਵਗੈਰਾ ਚੜਾ।
ਤੇ ਅੱਛਾ ਜੀ। ਤੇ ਦੋਸਤੋ, ਇਸ ਮੰਦਿਰ ਦੀ ਮਾਨਤਾ ਇਹ ਆ ਕਿ ਇੱਥੇ ਪ੍ਰਾਚੀਨ ਤੁਹਾਨੂੰ ਮੂਰਤੀ ਵੀ ਦਿਖਾਵਾਂਗੇ ਆਪਾਂ, ਤੇ ਰਾਵਣ ਜੀ ਦੀ ਮੂਰਤੀ ਬਣੀ ਹੋਈ ਆ। ਤੇ ਕਿਹਾ ਜਾਂਦਾ ਕਿ ਦੁਸ਼ਹਿਰੇ ਨੂੰ ਜਦੋਂ ਪੂਜਾ ਹੁੰਦੀ ਆ ਤੇ ਉੱਥੇ ਬੱਕਰੇ ਦੇ ਖੂਨ ਦਾ ਛਿੱਟਾ ਦਿੱਤਾ ਜਾਂਦਾ ਵਾ ਤੇ ਸ਼ਰਾਬ ਵੀ ਚੜਾਈ ਜਾਂਦੀ ਆ ਮੂਰਤੀ ਨੂੰ। ਤੇ ਬਾਕੀ ਵੀਰ ਜੀ, ਤੁਹਾਡਾ ਬਹੁਤ ਬਹੁਤ ਧੰਨਵਾਦ ਜੀ ਜਾਣਕਾਰੀ ਦੇਣ ਦੇ ਲਈ। ਤੇ ਬਾਕੀ ਆਪਾਂ ਮਾਤਾ ਜੀ ਨਾਲ ਗੱਲਬਾਤ ਕਰਦੇ ਹਾਂ ਤੇ ਮਾਤਾ ਜੀ ਤੋਂ ਜਾਣਨ ਦੀ ਕੋਸ਼ਿਸ਼ ਕਰਦੇ ਹਾਂ ਕਿ ਇਤਿਹਾਸ ਕੀ ਆ। ਆਜੋ।
थोड़ा सा बता दो कि ऐसे ऐसे। हाँ जी, बिंदु भी उठ जाएगा, पूछना ही है।
ਮਾਤਾ ਜੀ, ਥੋੜੀ ਜਾਣਕਾਰੀ ਦਿਓ ਜੀ। ਨਹੀਂ, ਉਹ ਮਾਤਾ ਜੀ ਪਏ ਸੀ, ਸੁੱਤੇ ਪਏ ਸੀ। ਚਲੋ ਕੋਈ ਗੱਲ ਨਹੀਂ, ਤੁਸੀਂ ਦੱਸ ਦਿਓ, ਬਸ ਇੱਕੋ ਹੀ ਗੱਲ ਹੈ ਜੀ। ਕੋਈ ਬਾਤ ਨਹੀਂ ਮਾਤਾ, ਕੋਈ ਬਾਤ ਨਹੀਂ, ਰਹਿਣ ਦਿਓ, ਰਹਿਣ ਦਿਓ,
नहीं, गर्मी लगता है, चिंता भी लगता है, दारू भी चढ़ती है।
बैठ जाओ। अच्छा माता जी, अ, मतलब सुनने में आया है कि ये कितनी पुरानी मूर्ति है यहाँ पर?
वो दो सौ साल पुरानी, दो सौ साल पुरानी है।
दो सौ साल पुरानी मूर्ति।
तो रावण जी में इतनी शक्ति है कि भाई उन उन्ना संतान नहीं है मींगरा के।
अच्छा जी। ਅੱਛਾ ਜੀ।
और फिर कोई आ मूर्ति है रावण की है ना, वो डाल गया सी।
ਹਾਂਜੀ।
तो हाँ, बच्चा नहीं, फिर चार संतान होएगा, चार होया सी, फिर बाद में कुछ नहीं होया।
ਮਤਲਬ ਉਹਨਾਂ ਦੇ ਬੱਚਾ ਨਹੀਂ ਸੀਗਾ ਜੀ? ਅੱਛਾ ਜੀ। ਅੱਛਾ ਜੀ। ਅੱਛਾ ਜੀ। ਠੀਕ ਆ ਜੀ।
चार का बताया, चार दसिया चार ही होया।
ਚਾਰ, ਅੱਛਾ, ਕਿਹਾ ਸੀ ਵੀ ਅ, ਤੁਹਾਡੇ ਚਾਰ ਬੱਚੇ ਹੋਣਗੇ ਜੀ।
हाँ, चार बच्चा फोटो है अंदर रखेड़ी।
ਅੱਛਾ ਜੀ, ਇੱਧਰ ਮੰਦਿਰ ਦੇ ਵਿੱਚ?
हाँ, मंदिर नीचे
ਨਹੀਂ, ਜਿਨ੍ਹਾਂ ਨੇ ਮੂਰਤੀ ਬਣਵਾਈ ਸੀ ਉਹਨਾਂ ਦੀ ਫੋਟੋ ਆ ਜੀ?
मूर्ति बनाई है ना, उन्हें की नहीं है। वो पता नहीं कौन बनाई सी मूर्ति, सानू देखो पाँच छह साल हुए इधर आया ने।
ਅੱਛਾ ਜੀ।
हम्म। और बाकी रहना बहुत अच्छी पूजा होती है रावण की।
ਦੁਸ਼ਹਿਰੇ ਨੂੰ ਜੀ?
दशहरे में इतनी भीड़ लगती है, मैं कोई ना मेला लगता है तो लोग बहुत माथा टेकते हैं, बढ़िया मानते हैं रावण ने।
ਅੱਛਾ ਜੀ। ਤੇ ਇਹ ਇਹ ਦੁਸ਼ਹਿਰੇ ਵਾਲੇ ਦਿਨ ਪੂਜਾ ਹੁੰਦੀ ਹੈ ਜੀ? ਅਗਰ ਪੂਜਾ ਤੇ ਆਣਾ ਹੋਵੇ, ਦੇਖਣੀ ਹੋਵੇ ਪੂਜਾ?
हाँ जी, हाँ हाँ, देखो आके देखो दशहरे सात दिन, और सात दिन भीड़ भड़ाका रहता है।
ਕਿਸ ਟਾਈਮ ਹੁੰਦੀ ਹੈ ਜੀ? ਅ, ਸ਼ਾਮ ਨੂੰ ਹੁੰਦੀ ਆ?
सुबह चार बजे तीन बजे आने लगता है लोग, तो इतनी भीड़ रहती है शाम तक है।
ਅੱਛਾ ਜੀ। ਅੱਛਾ ਜੀ।
इन मेन गेट लगा इन दूर इतनी भीड़ रहती है।
ਜਦੋਂ ਮਤਲਬ ਹੋਰ ਇਲਾਕਿਆਂ 'ਚ ਦੁਸਹਿਰਾ ਮਨਾਉਂਦੇ ਆ, ਪੁਤਲਾ ਫੂਕਦੇ ਆ, ਉਸ ਟਾਈਮ ਇੱਥੇ ਪੂਜਾ ਹੁੰਦੀ ਆ ਮੰਦਿਰ ਦੇ ਵਿੱਚ?
हाँ जी, हाँ जी, इतने पूजा होती है, फिर रावण की होती है, पुतला भी करता है दस्तूर सारा ही।
ਠੀਕ ਆ ਜੀ। ਅੱਛਾ ਜੀ।
और रावण में तो बहुत शक्ति है, इधर की मैडम है, बढ़िया मैडम है।
ਅੱਛਾ ਜੀ। ਅੱਛਾ ਜੀ।
तो उन्होंने को दो कुड़ियाँ सी, फिर आ ये कैंसर की बीमारी, कैंसर की यहाँ वो पूजा करता करता ही ठीक होगी।
ਅੱਛਾ ਜੀ। ਕੈਂਸਰ ਦੀ ਬਿਮਾਰੀ ਸੀ ਜੀ? ਮਾਤਾ ਜੀ ਦੱਸ ਰਹੇ ਨੇ ਕਿ ਕੋਈ ਮੈਡਮ ਨੇ, ਉਹਨਾਂ ਦੇ ਦੋ ਬੱਚੇ ਸੀਗੇ ਤੇ ਉਹਨਾਂ ਨੂੰ ਕੈਂਸਰ ਦੀ ਬਿਮਾਰੀ ਸੀਗੀ।
हाँ हाँ, कुड़ियाँ बड़ी बड़ी है, अब अब मुंडा हो गया, आठ नौ साल का मुंडा हो गया।
ਅੱਛਾ ਜੀ। ਅੱਛਾ ਉਹ- ਅੱਛਾ, ਲੜਕਾ ਹੋਇਆ ਜੀ ਉਹਨਾਂ ਦੇ।
मुंडा के सुखना सुखिया भाई मेरा मुंडा हो जाएगा, बीमारी रोग कट जाएगा,
ਅੱਛਾ ਜੀ। ਮਤਲਬ ਹਰ ਹਰ ਤਰ੍ਹਾਂ ਦੀ ਮਨੋਕਾਮਨਾ ਪੂਰੀ ਹੁੰਦੀ ਹੈ ਜੀ, ਜਿਹੜਾ ਬੰਦਾ ਪੂਜਾ ਕਰਦਾ, ਸੱਚੇ ਮਨ ਨਾਲ ਪੂਜਾ ਕਰਦਾ।
पूरी हुए। लोग आता है, मैं कोई सच्चा मन वहाँ दूर दूर आता है लोग, लुधियाना और दूर दूर आता है।
ਹਾਂਜੀ। ਮਤਲਬ ਦੂਰੋਂ ਦੂਰੋਂ ਲੋਕ ਆਉਂਦੇ ਨੇ, ਸਿਰਫ ਲੋਕਲ ਲੋਕ ਨਹੀਂ, ਦੂਰੋਂ ਦੂਰੋਂ ਵੀ ਲੋਕ ਆ ਕੇ ਦੁਸ਼ਹਿਰੇ ਨੂੰ ਪੂਜਾ ਕਰਦੇ ਨੇ।
तुसी बुलान आए हो? हाँ जी,
ਠੀਕ ਆ ਜੀ। ਤੇ ਯਾਨੀ ਕਿ ਮਾਤਾ ਜੀ, ਅਹ ਇਹ ਦੁਸ਼ਹਿਰੇ ਨੂੰ ਉਸੇ ਉਸੇ ਦਿਨ ਪੂਜਾ ਹੁੰਦੀ ਆ?
और हाँ जी, उसी दिन दशहरा दिन है, नहीं आती है, लोग दूर दूर का आता है।
ਦੁਸ਼ਹਿਰੇ ਵਾਲੇ ਦਿਨ ਹੀ ਪੂਜਾ ਹੁੰਦੀ ਆ। ਅੱਛਾ ਜੀ, ਉਸ ਦਿਨ ਲੰਗਰ ਵੀ ਲੱਗਦਾ ਵਾ ਤੇ ਪੂਜਾ ਵੀ ਹੁੰਦੀ ਹੈ ਜੀ।
हाँ, लंगर शाम वो लगता है, फिर ना पुलिस वाला खड़ा होता है, पुलिस वाला पहरा लगाता है, फिर ये देखो ramlila करता है, बढ़िया होती है ramlila और बहुत बढ़िया, मेरे को इतना अच्छा मनाता है।
ਠੀਕ ਆ ਜੀ। ਅੱਛਾ ਜੀ। ramlila ਹੁੰਦੀ ਆ। ਠੀਕ ਆ ਜੀ। ਮਾਤਾ ਜੀ, ਇਹ ਦੱਸੋ ਵੀ ਇਹ ਜਿਹੜਾ ਅ, ਮੂਰਤੀ ਬਣਾਈ, ਇਹ ਬਣਾਈ ਬਣਵਾਈ ਕਿਹਨਾਂ ਨੇ ਸੀਗੀ? ਕੁਛ ਇਤਿਹਾਸ ਦੱਸੋ ਇਹਨਾਂ ਦਾ ਵੀ।
हाँ, वो बनवाई है ना, वो पता नहीं किधर का सी, उधर का कोई महाराष्ट्र का है, पता नहीं कौन बनाई सी।
ਅੱਛਾ ਜੀ। ਅੱਛਾ ਜੀ।
तो कोई इधर का ही बंदा है ना, मूर्ति डाल दी सी, तोड़ दी, सारी तोड़ दी, सारी तोड़ दी।
ਮੂਰਤੀ ਤੋੜਤੀ ਸੀ ਉਹਨਾਂ ਨੇ? ਲੋਕਲ ਨੇ?
तो उन्होंने घरे हुई घटना, मरग होगी।
ਉਹਨਾਂ ਦੇ ਘਰੇ ਕੋਈ ਮਰਗ ਹੋ ਗਈ ਉਹਨਾਂ ਦੇ ਘਰ।
हाँ, मरग होगी, तुरंत ही पर्चा मिल गया, फिर वो फिर वापस मूर्ति बनवाई।
ਅੱਛਾ ਜੀ। ਅ, ਫਿਰ ਉਹਨਾਂ ਨੇ ਦੁਬਾਰਾ ਬਣਾਈ।
हाँ, अब वो मैडम है ना, भाई बना रखे है।
ਅੱਛਾ ਜੀ, ਉਹਨਾਂ ਨੇ ਭਾਈ ਬਣਾਇਆ ਰਾਵਣ ਜੀ ਨੂੰ?
भाई बना रखे रावण जी ने।
ਅੱਛਾ ਜੀ।
उधर घर आई है मैडम का आती है,
ਤੇ ਮਾਤਾ ਜੀ ਦੱਸ ਰਹੇ ਨੇ ਕਿ ਉਹਨਾਂ ਨੇ ਰਾਵਣ ਦੀ ਮੂਰਤੀ ਨੂੰ ਭਰਾ ਬਣਾਇਆ ਤੇ ਰੱਖੜੀ ਬੰਨ੍ਹਦੇ ਨੇ ਜੀ ਉਹ?
रखड़ी बांधती है, रंग कराती है, दस हजार रुपये लगाती है, पेंट कराती है।
ਰੱਖੜੀ ਬੰਨ੍ਹਦੇ ਨੇ ਆ ਕੇ। ਅੱਛਾ, ਪੇਂਟ ਵੀ ਕਰਾਉਂਦੇ ਨੇ ਦੁਬਾਰਾ। ਅੱਛਾ, ਮਾਨਤਾ ਵਾ ਜੀ, ਸ਼ਰਧਾ ਵਾ, ਸ਼ਰਧਾ ਦੀ ਗੱਲ ਆ ਜੀ।
हाँ, बहुत अच्छी मतलब हाँ सकता है, बहुत शक्ति वाला रावण है, ऐसा वैसा नहीं है कभी। वो तो
ਤੇ ਮਾਤਾ ਜੀ, ਅੱਗੇ ਇਹ ਮੰਦਿਰ ਆ ਤੇ ਬਾਕੀ ਅ, ਮੂਰਤੀ ਬਾਹਰ ਬਣੀ ਹੋਈ ਆ।
मूर्ति बाहर बनी हुई है, ये शिव जी का मंदिर है, पीछे रोड बाबा का है और पीछे ये समाधियाँ बनी हुई है, समाधियाँ है।
ਠੀਕ ਆ ਜੀ। ਸਮਾਧਾਂ ਬਣੀਆਂ ਹੋਈਆਂ ਨੇ।
वो राम सीता ये शिव जी को मंदिर है राम जी का।
ਅੱਛਾ ਜੀ,
बहुत बढ़िया पूजा होती है रावण की, लोग आते हैं देखने दूर दूर का, और बहुत बढ़िया वो।
ਠੀਕ ਆ ਜੀ। ਤੇ ਦੋਸਤੋ, ਹੁਣ ਅਸੀਂ ਤੁਹਾਨੂੰ ਰਾਵਣ ਦੀ ਮੂਰਤੀ ਵੀ ਦਿਖਾਉਂਦੇ ਆ ਜਿਹੜੀ ਬਾਹਰ ਬਣੀ ਹੋਈ ਆ, ਉਹਨਾਂ ਦੇ ਵੀ ਦਰਸ਼ਨ ਕਰਵਾਉਂਦੇ ਆ। ਠੀਕ ਆ ਮਾਤਾ ਜੀ, ਬਹੁਤ ਬਹੁਤ ਧੰਨਵਾਦ ਜੀ।
हाँ जी, लोग आते हैं, पहली माथा टेकता है रावण जी।
ਇੱਧਰ ਦੇਖੋ, ਇੱਧਰ ਦਰਖਤ ਲੱਗੇ ਹੋਏ ਨੇ, ਬਹੁਤ ਹੀ ਹਰੇ ਭਰੇ ਦਰਖਤ ਨੇ, ਬਹੁਤ ਵਧੀਆ ਮਾਹੌਲ ਆ ਮੰਦਿਰ ਦਾ। ਤੇ ਇੱਧਰ ਮੇਨ ਮੰਦਿਰ ਆ।
ये तो अमरूद है, अमरूद लगे हुआ है देखो, ये आम है, ये कटेल है और हाँ जी ये लगे हुए है।
ਅਮਰੂਦ ਲੱਗਿਆ ਹੋਇਆ ਜੀ। ਇਹ ਅਮਰੂਦ ਲੱਗਿਆ ਜੀ। ਠੀਕ ਆ ਜੀ, ਠੀਕ ਆ। ਤੇ ਬਾਕੀ ਇੱਧਰ ਅੱਗੇ ਮੰਦਿਰ ਦੱਸੋਗੇ, ਥੋੜੀ ਜਾਣਕਾਰੀ ਦੇ ਦੋਗੇ ਅੱਗੇ?
वो शिव जी का मंदिर है, बाकी अब रंग हो रहा है सर पेंट।
ਅੱਛਾ ਜੀ, ਇਹ ਸ਼ਿਵ ਜੀ ਦਾ ਮੰਦਿਰ ਬਣਿਆ ਹੋਇਆ।
हाँ, ये शिव जी का मंदिर है। ये समाध है पीछे वो बंगाली
ਠੀਕ ਆ ਜੀ, ਜੈ ਭੋਲੇਨਾਥ। ਇਹ ਇਹ ਬੰਗਾਲੀ ਬਾਬਾ ਜੀ ਦੀ ਸਮਾਧ ਆ, ਇਹ ਰੋੜੂ ਬਾਬਾ ਜੀ ਦੀ ਸਮਾਧ ਆ ਇੱਧਰ।
हनुमान जी का है पीछे वो
ਤੇ ਆ ਸਾਰੀਆਂ ਸਮਾਧਾਂ ਬਣੀਆਂ ਹੋਈਆਂ ਨੇ ਸੰਤਾਂ ਮਹਾਂਪੁਰਖਾਂ ਦੀਆਂ। ਤੇ ਉਸ ਤੋਂ ਬਾਅਦ ਉਧਰ ਹਨੂਮਾਨ ਜੀ ਦਾ ਮੰਦਿਰ ਬਣਿਆ ਹੋਇਆ, ਉਹ ਵੀ ਤੁਹਾਨੂੰ ਦਰਸ਼ਨ ਕਰਾਵਾਂਗੇ। ਇੱਧਰ ਹਨੂਮਾਨ ਜੀ ਦਾ ਬੰ- ਮੰਦਿਰ ਬਣਿਆ ਹੋਇਆ। ਤੇ ਇੱਧਰੋਂ ਆਪਾਂ ਮੰਦਿਰ ਦੇ ਵਿੱਚੋਂ ਹੁਣ ਦਰਸ਼ਨ ਕਰਕੇ ਤੇ ਸਾਰੀ ਜਾਣਕਾਰੀ ਲੈ ਕੇ ਆਏ ਆ। ਤੇ ਇੱਧਰ ਹੁਣ ਆਹ ਦਰਵਾਜ਼ੇ ਤੋਂ ਬਾਹਰ ਆਪਾਂ ਤੁਹਾਨੂੰ ਰਾਵਣ ਜੀ ਦੀ ਮੂਰਤੀ ਦਿਖਾਉਂਦੇ ਆ। ਤੇ ਦੋਸਤੋ, ਤੁਸੀਂ ਪਿੱਛੇ ਦੇਖ ਸਕਦੇ ਹੋ, ਇਹ ਉਹ ਰਾਵਣ ਦੀ ਮੂਰਤੀ ਬਣੀ ਹੋਈ ਆ ਤੇ ਜਿੱਥੇ ਰਾਵਣ ਦੀ ਪੂਜਾ ਕੀਤੀ ਜਾਂਦੀ ਆ। ਤੇ ਆਪਾਂ ਖੜੇ ਆ ਪਿੰਡ ਪਾਇਲ ਦੇ ਵਿੱਚ, ਜੋ ਕਿ ਲੁਧਿਆਣੇ ਤੋਂ ਸਿਰਫ ਪੱਚੀ ਕਿਲੋਮੀਟਰ ਆ ਤੇ ਦੋਰਾਹੇ ਦੇ ਨਾਲ ਹੀ ਆ ਇਹ ਪਿੰਡ। ਤੇ ਜਦੋਂ ਦੁਸ਼ਹਿਰੇ ਨੂੰ ਸਾਰੇ ਪੰਜਾਬ ਦੇ ਵਿੱਚ ਤੇ ਬਾਕੀ ਦੇਸ਼ ਦੇ ਵਿੱਚ ਰਾਵਣ ਦੇ ਪੁਤਲੇ ਸਾੜੇ ਜਾਂਦੇ ਨੇ, ਤੇ ਇਸ ਪਿੰਡ ਦੇ ਵਿੱਚ ਇਹ ਪਿੱਛੇ ਤੁਸੀਂ ਮੂਰਤੀ ਦੇਖੋ, ਇਹ ਪੱਕੀ ਮੂਰਤੀ ਬਣੀ ਹੋਈ ਆ। ਇਸ ਪਿੰਡ ਦੇ ਵਿੱਚ ਰਾਵਣ ਦੀ ਪੂਜਾ ਕੀਤੀ ਜਾਂਦੀ ਆ ਤੇ ਜੋ ਬੱਕਰਾ ਹੁੰਦਾ, ਬੱਕਰੇ ਦੇ ਖੂਨ ਦੇ ਛਿੱਟੇ ਚੜਾਏ ਜਾਂਦੇ ਨੇ ਅਤੇ ਨਾਲ ਸ਼ਰਾਬ ਚੜਾਈ ਜਾਂਦੀ ਆ। ਤੇ ਇੱਥੇ ਬਹੁਤ ਵੱਡਾ ਮੇਲਾ ਲੱਗਦਾ। ਤੇ ਮਾਤਾ ਜੀ ਨੇ ਵੀ ਦੱਸਿਆ, ਜੋ ਮੰਦਿਰ ਦੇ ਵਿੱਚ ਰਹਿੰਦੇ ਨੇ, ਕਿ ਇਸ ਮੰਦਿਰ ਦੀ ਬਹੁਤ ਜ਼ਿਆਦਾ ਮਾਨਤਾ ਵਾ। ਇੱਥੇ ਹਰ ਤਰ੍ਹਾਂ ਦੀਆਂ ਮਨੋਕਾਮਨਾਵਾਂ ਪੂਰੀਆਂ ਹੁੰਦੀਆਂ ਨੇ, ਲੋਕ ਦੂਰੋਂ ਦੂਰੋਂ ਆਉਂਦੇ ਨੇ ਦਰਸ਼ਨ ਕਰਨ ਦੇ ਲਈ ਤੇ ਬਹੁਤ ਭਾਰੀ ਮੇਲਾ ਲੱਗਦਾ ਇੱਥੇ। ਤੇ ਪਿੱਛੇ ਤੁਸੀਂ ਮੂਰਤੀ ਦੇਖੋ, ਇਹ ਪੱਕੀ ਮੂਰਤੀ ਇਸ ਪਿੰਡ ਦੇ ਵਿੱਚ ਬਣੀ ਹੋਈ ਆ।
ਤੇ ਦੋਸਤੋ, ਅੱਜ ਦੀ ਵੀਡੀਓ ਤੁਹਾਨੂੰ ਕਿਵੇਂ ਲੱਗੀ? ਵੀਡੀਓ ਨੂੰ ਲਾਈਕ ਜ਼ਰੂਰ ਕਰਿਓ ਤੇ ਕਮੈਂਟ ਕਰਕੇ ਵੀ ਜ਼ਰੂਰ ਦੱਸਿਓ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ। ਤੇ ਮਿਲਦੇ ਆ ਕਿਸੇ ਹੋਰ ਵੀਡੀਓ ਵਿੱਚ ਕਿਸੇ ਹੋਰ ਨਵੀਂ ਜਾਣਕਾਰੀ ਦੇ ਨਾਲ। ਧੰਨਵਾਦ।